ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ ਹੁਣੇ ਮੈਲਬੌਰਨ ਤੋਂ ਮੈਂ ਲਾਈਵ ਪ੍ਰੋਗਰਾਮ ਦੇਖ ਰਿਹਾ ਸੀ। ਬਾਈ ਭਗਵੰਤ ਮਾਨ ਤੇ ਫਾਜ਼ਿਲਕੇ ਦੇ ਕਿਸੇ ਪੱਪੇ ਸਰਪੰਚ ਨੇ ਹਮਲਾ ਕੀਤਾ। ਦੇਖ ਕੇ ਬੜਾ ਦੁੱਖ ਲੱਗਿਆ ਤੇ ਮੈਂ ਇਹਨਾਂ ਲੰਡੂ ਲੀਡਰਾਂ ਨੂੰ ਤੇ ਲੰਡੂ ਸਪੋਰਟਰਾਂ ਨੂੰ ਇੱਕ ਗੱਲ ਕਹਿਣਾ ਵੀ ਚਾਹੁੰਦਾ ਕਿ ਤੁਸੀਂ ਕਿਸ ਕਿਸ ਦੀ ਆਵਾਜ਼ ਬੰਦ ਕਰ ਲਓਗੇ। ਅੱਜ ਤੁਸੀਂ ਭਗਵੰਤ ਮਾਨ ਤੇ ਹਮਲਾ ਨਹੀਂ ਕੀਤਾ, ਸਾਰੇ ਪੰਜਾਬੀ ਨੌਜਵਾਨਾਂ ਤੇ ਹਮਲਾ ਕੀਤਾ। ਤੇ ਪੱਪਿਆ ਲੰਡੂ ਸਰਪੰਚਾ, ਤੂੰ ਪਿੰਡ ਆ, ਤੇਰੇ ਪਿੰਡ ਦੇ ਲੋਕਾਂ ਨੇ ਤੇਰੇ ਜੁੱਤੀਆਂ ਮਾਰ ਮਾਰ ਕੇ ਤੇਰਾ ਸੀਨ ਨਾ ਨਾ ਕੱਢ ਦਿੱਤਾ, ਮੇਰਾ ਨਾਂ ਬਦਲ ਦੇਈਂ। ਸੋ ਜਿਹੜੇ ਲੋਕ ਇਹ ਟੁੱਚੇ ਲੀਡਰ ਅੱਜ ਭਗਵੰਤ ਮਾਨ ਦੀਆਂ ਝੂਠੀਆਂ ਵੀਡੀਓ ਪਾ ਕੇ ਜਾਂ ਉਹਨੂੰ ਹਰ ਤਰ੍ਹਾਂ ਨਾਲ ਉਹਦੇ ਮਗਰ ਪੈ ਕੇ ਏਜੰਸੀਆਂ ਲਾ ਕੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਮੈਂ ਨਾ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਭਗਵੰਤ ਮਾਨ ਦੀ ਜੁੱਤੀ ਵਰਗੇ ਵੀ ਨਹੀਂ ਹੈਗੇ। ਤੁਸੀਂ ਦੂਆ ਜਨਮ ਲੈ ਕੇ ਵੀ ਭਗਵੰਤ ਮਾਨ ਨਹੀਂ ਬਣ ਸਕਦੇ। ਉਸ ਭਗਵੰਤ ਮਾਨ ਨੇ ਉਹ ਕੰਮ ਕਰਕੇ ਦਿਖਾਤਾ ਜਿਹੜਾ ਤੁਸੀਂ ਕਦੀ ਸੱਤਰ ਸਾਲਾਂ 'ਚ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਹੱਕਾਂ ਲਈ ਕਦੀ ਬੋਲਣ ਬਾਰੇ ਸੋਚਿਆ ਵੀ ਨਹੀਂ ਹੋਣਾ। ਭਗਵੰਤ ਮਾਨ ਦੇ ਰਾਜਨੀਤੀ ਤੋਂ ਆਉਣ ਤੋਂ ਪਹਿਲਾਂ, ਆਮ ਆਦਮੀ ਪਾਰਟੀ ਦੇ ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਨੌਜਵਾਨਾਂ ਨੂੰ ਕੁਝ ਪਤਾ ਹੀ ਨਹੀਂ ਸੀ ਕਿ ਰਾਜਨੀਤੀ ਹੁੰਦੀ ਕੀ ਆ। ਭਗਵੰਤ ਮਾਨ ਨੇ ਪੰਜਾਬ ਦੇ ਕੱਲੇ-ਕੱਲੇ ਨੌਜਵਾਨ ਨੂੰ ਫੜ-ਫੜ ਕੇ ਝੰਜੋੜਿਆ ਕਿ ਉੱਠੋ ਵੀਰਿਓ, ਅਗਰ ਹੱਕ ਲੈਣੇ ਆ ਤਾਂ ਇਹਨਾਂ ਲੀਡਰਾਂ ਦੇ ਖਿਲਾਫ ਤੁਹਾਨੂੰ ਬੋਲਣਾ ਪੈਣਾ। ਇਸ ਲੰਡੂ ਸਰਪੰਚ ਨੇ, ਪੱਪਾ ਛੱਪਾ ਜੋ ਵੀ ਹੈਗਾ ਇਹ, ਇਸ ਲੰਡੂ ਸਰਪੰਚ ਨੇ ਭਗਵੰਤ ਮਾਨ ਤੇ ਹਮਲਾ ਨਹੀਂ ਕੀਤਾ। ਉਹ ਪੱਪਿਆ, ਤੂੰ ਪੰਜਾਬ ਆ, ਤੇਰੇ ਪਿੰਡ ਦੇ ਲੋਕ ਤੇਰੇ ਐਦਾਂ ਦੀ ਛਿੱਤਰ ਪਰੇਡ ਕਰੂਗੇ, ਯਾਦ ਰੱਖੀਂ। ਕਿੰਨੇ ਕੁ ਭਗਵੰਤ ਮਾਨਾਂ ਦੀ ਆਵਾਜ਼ਾਂ ਬੰਦ ਕਰ ਲਓਗੇ ਤੁਸੀਂ? ਭਗਵੰਤ ਮਾਨ ਦੀ ਆਵਾਜ਼ ਨਹੀਂ ਬੰਦ ਕਰ ਰਹੇ, ਤੁਸੀਂ ਇਸ ਸਿਸਟਮ ਦੇ ਖਿਲਾਫ ਬੋਲਣ ਵਾਲੇ ਬੰਦਿਆਂ ਦੀ ਆਵਾਜ਼ ਬੰਦ ਕਰ ਰਹੇ ਹੋ। ਪੰਜਾਬ ਦਾ ਨੌਜਵਾਨ ਜਾਗ ਜਾਗ ਚੁੱਕਾ। ਪੰਜਾਬ ਦੇ ਹਰ ਇੱਕ ਨੌਜਵਾਨ ਦੇ ਅੰਦਰ ਭਗਵੰਤ ਮਾਨ ਵਸਦਾ, ਸਾਡੇ ਇੱਥੇ ਵਸਦਾ ਭਗਵੰਤ ਮਾਨ। ਤੁਸੀਂ ਇਦਾਂ ਦੀਆਂ ਟੁੱਚੀਆਂ ਹਰਕਤਾਂ ਕਰਕੇ ਭਗਵੰਤ ਮਾਨ ਨੂੰ ਨੀਵਾਂ ਨਹੀਂ ਕਰ ਲਓਗੇ। ਭਗਵੰਤ ਮਾਨ ਨੇ ਉਹ ਕੁਝ ਕਰਕੇ ਦਿਖਾਤਾ ਜਿਹੜੇ ਤੁਸੀਂ ਟੁੱਚੇ ਲੀਡਰ ਕਦੀ ਸੋਚ ਵੀ ਨਹੀਂ ਸਕਦੇ। ਸੋ ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਜਿਹੜਾ ਇਹ ਘਿਨਾਉਣਾ ਕੰਮ ਕੀਤਾ ਪੱਪੇ ਛੱਪੇ ਜੋ ਵੀ ਹੈਗਾ ਉਹ ਲੰਡੂ, ਉਹਦਾ ਜ਼ੋਰਦਾਰ ਵਿਰੋਧ ਕਰੋ ਤੇ ਬਾਈ ਭਗਵੰਤ ਮਾਨ ਦੀ ਵੱਧ ਤੋਂ ਵੱਧ ਸਪੋਰਟ ਕਰੋ। ਭਗਵੰਤ ਮਾਨ ਉਹ ਹੀਰਾ ਜਿਹੜਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਨੌਜਵਾਨੀ ਨੂੰ ਜਗਾਉਣ ਦੇ ਲਈ ਜਿਹੜੀ ਉਹਨੇ ਅਲਖ ਜਗਾਈ ਆ, ਉਹ ਸ਼ਾਇਦ ਕੋਈ ਹੋਰ ਲੀਡਰ ਨਹੀਂ ਜਗਾ ਸਕਦਾ। ਮੈਂ ਸਲੂਟ ਕਰਦਾ ਬਾਈ ਭਗਵੰਤ ਮਾਨ ਨੂੰ ਕਿ ਵੀਰਿਆ, ਪੰਜਾਬ ਨੂੰ ਤੇਰੀ ਬਹੁਤ ਲੋੜ ਆ। ਇਦਾਂ ਦੇ ਲੰਡੂ ਲੀਡਰਾਂ ਦੇ ਇਹ ਟੁੱਚੀਆਂ ਹਰਕਤਾਂ ਕਰਕੇ ਤੇਰਾ ਤੂੰ ਹੌਸਲਾ ਨਾ ਛੱਡੀਂ। ਅਸੀਂ ਸਾਰੇ ਹੀ ਪੰਜਾਬੀ, ਸਾਰਾ ਨੌਜਵਾਨ ਵਰਗ ਤੇਰੇ ਨਾਲ ਖੜੇ ਆ, ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਤੇ ਬਾਕੀ ਮੈਂ ਇਹਨਾਂ ਅਕਾਲੀ ਤੇ ਕਾਂਗਰਸੀਆਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਜਿੰਨੀਆਂ ਮਰਜ਼ੀ ਟੁੱਚੀਆਂ ਹਰਕਤਾਂ ਕਰ ਲੋ, ਪੰਜਾਬ ਨੂੰ ਇਸ ਟਾਈਮ ਜੇ ਸਿਰਫ ਕਿਸੇ ਨੇ ਬਚਾਇਆ ਤਾਂ ਉਹ ਭਗਵੰਤ ਮਾਨ ਆ। ਭਗਵੰਤ ਮਾਨ ਨੇ ਸ਼ਾਇਦ ਤੁਸੀਂ ਸੋਚਿਆ ਵੀ ਨਹੀਂ ਹੋਣਾ, ਉਨੀਆਂ ਜ਼ਿੰਦਗੀ 'ਚ ਰੈਲੀਆਂ ਨਹੀਂ ਕੀਤੀਆਂ ਹੋਣੀਆਂ ਜਿੰਨੀਆਂ ਭਗਵੰਤ ਮਾਨ ਨੇ ਤਿੰਨ ਚੌਂ ਮਹੀਨਿਆਂ 'ਚ ਕਰ ਦਿੱਤੀਆਂ। ਇਹ ਜਿੰਨੇ ਵੀ ਟੁੱਚੇ ਲੰਡੂ ਲੀਡਰ ਆ, ਸਾਰੇ ਹੱਥ ਧੋ ਕੇ, ਜਿੰਨੀਆਂ ਪਾਰਟੀਆਂ ਕਰਪਟ ਪਾਰਟੀਆਂ ਦੇ ਲੀਡਰ ਆ, ਸਾਰੇ ਹੱਥ ਧੋ ਕੇ ਭਗਵੰਤ ਮਾਨ ਦੇ ਪਿੱਛੇ ਪਏ ਹੋਏ ਨੇ ਕਿ ਇਹ ਕਿਤੇ ਉੱਭਰਦਾ ਹੋਇਆ ਲੀਡਰ ਨਾ ਬਣ ਜਾਵੇ, ਨਹੀਂ ਤਾਂ ਸਾਡੀ ਸਾਰਿਆਂ ਦੀ ਮੰਜੀ ਠੋਕੂਗਾ। ਪਰ ਵੀਰਿਓ, ਇਹ ਤਾਂ ਬਣ ਚੁੱਕਾ। ਇਹ ਲੀਡਰ ਸਾਡੇ ਇੱਥੇ ਵਸਦਾ, ਸਾਡੇ ਦਿਲਾਂ 'ਚ ਵਸਦਾ, ਤੇ ਇਸ ਦਿਲ ਦੇ ਵਿੱਚੋਂ, ਇਹਨਾਂ ਨੌਜਵਾਨ ਪੰਜਾਬੀਆਂ ਦੇ ਦਿਲਾਂ ਦੇ ਵਿੱਚੋਂ ਤੁਸੀਂ ਲੰਡੂ ਲੀਡਰ ਭਗਵੰਤ ਮਾਨ ਨੂੰ ਨਹੀਂ ਕੱਢ ਸਕਦੇ। ਮੈਂ ਫਿਰ ਕਹਿਣਾ ਚਾਹੁੰਦਾ, ਭਗਵੰਤ ਵੀਰੇ, ਅਸੀਂ ਤੇਰੇ ਨਾਲ ਆ, ਡਟ ਕੇ ਤੇਰੇ ਨਾਲ ਆ। ਇਹਨਾਂ ਲੀਡਰਾਂ ਦੀਆਂ ਇਹਨਾਂ ਗਿੱਦੜ ਭਮਕੀਆਂ ਤੋਂ ਨਾ ਘਬਰਾਈ। ਆ ਜਾ ਵੀਰਿਆ, ਅਸੀਂ ਸਾਰੇ ਪੰਜਾਬੀ ਗਿਆਰਾਂ ਮਾਰਚ ਨੂੰ ਤੇਰੇ ਨਾਲ ਰਲ ਕੇ, ਤੇਰੇ ਨਾਲ ਖੜ ਕੇ ਆਪਾਂ ਉਦੋਂ ਨੂੰ ਇਹਨਾਂ ਦੀ ਮੰਜੀ ਠੋਕਣੀ ਆ, ਅਕਾਲੀ ਤੇ ਕਾਂਗਰਸੀਆਂ ਨੂੰ ਚਿੱਤ ਹੁੰਦੇ ਦੇਖਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ ਜਿੰਦਾਬਾਦ।